Mera SatGuru Nanak channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ, ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਪਿਆਰਿਓ, ਔਰਤ ਦੀਆਂ ਇਹ ਆਦਤਾਂ ਘਰ ਨੂੰ ਤਬਾਹ ਕਰ ਸਕਦੀਆਂ ਨੇ। ਸੋ ਬੇਨਤੀਆਂ ਇਸ ਵਿਸ਼ੇ ਤੇ ਆਪਾਂ ਸਮਝਾਂਗੇ। ਫਤਿਹ ਬੁਲਾਵੋ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਜਿੱਥੇ ਔਰਤ ਨੂੰ ਉੱਚਾ ਦਰਜਾ ਦਿੱਤਾ ਗਿਆ, ਸਨਮਾਨ ਦਿੱਤਾ ਗਿਆ, ਉੱਥੇ ਔਰਤ ਨੂੰ ਕੁਝ ਸਮਝਾਇਆ ਵੀ ਗਿਆ। ਆਪਾਂ ਪੜ੍ਹਦੇ ਹਾਂ ਨਾ, ਸੱਜੀ ਕੁਚੱਜੀ ਸੁਆਣੀ ਸੁਲੱਖਣੀ ਸ਼ਬਦ ਵੀ ਪੜ੍ਹਦੇ ਹਾਂ ਆਪਾਂ ਆਮ ਤੌਰ ਤੇ ਵੀ, ਤੇ ਬੜੀ ਸੁਲੱਖਣੀ ਹੈ, ਬੜੀ ਸੁਚੱਜੀ ਧੀ ਹੈ ਮੇਰੀ, ਇੱਦਾਂ ਦੇ ਸ਼ਬਦ ਆਪਾਂ ਸਮਾਜ ਵਿੱਚ ਰਹਿੰਦੇ ਹਾਂ, ਵਿਚਰਦੇ ਹਾਂ, ਆਪਾਂ ਸੁਣਦੇ ਹਾਂ। ਸਤਿਗੁਰੂ ਨੇ ਵੀ ਕਿਹਾ ਸੁਚੱਜੀ ਤੇ ਕੁਚੱਜੀ। ਹੁਣ ਸੁਚੱਜੀ ਹੁੰਦਾ ਭਾਵ ਬਹੁ ਗੁਣੀ, ਜਿਵੇਂ ਆਪਾਂ ਕਹਿ ਦਈਏ ਵੀ ਸਾਰੇ ਕੰਮ ਕਰਨ ਵਾਲੀ, ਘਰ ਨੂੰ ਜੋੜਨ ਵਾਲੀ, ਘਰ ਨੂੰ ਸੰਭਾਲਣ ਵਾਲੀ ਇੱਕ ਬੀਬੀ, ਇੱਕ ਔਰਤ, ਇੱਕ ਭੈਣ। ਕੁਚੱਜੀ ਉਹ ਜਿਹਦੀਆਂ ਗਲਤ ਆਦਤਾਂ ਕੁਝ ਘਰ ਨੂੰ ਤਬਾਹ ਕਰ ਦਿੰਦੀਆਂ ਨੇ। ਤੇ ਮੈਂ ਬੇਨਤੀ ਕਰਾਂ, ਜਿੱਥੇ ਪਾਤਸ਼ਾਹ ਨੇ ਕਿਹਾ ਔਰਤ ਦਾ ਸਨਮਾਨ ਕਰੋ, ਉੱਥੇ ਔਰਤ ਨੂੰ ਵੀ ਸਮਝਾਇਆ ਕਿ ਘਰ ਨੂੰ ਕਿੱਦਾਂ ਸੰਭਾਲਣਾ ਹੈ। ਪੜ੍ਹਿਆ ਕਰੋ ਕਦੇ, ਤੁਹਾਨੂੰ ਪਤਾ ਲੱਗੇ। ਸਾਧ ਸੰਗਤ, ਜੇ ਮਾੜੀਆਂ ਆਦਤਾਂ ਨੇ ਨਾ, ਤਾਂ ਯਾਦ ਰੱਖਿਓ ਫਿਰ ਘਰ ਤਬਾਹ ਹੋ ਜਾਂਦੇ ਨੇ। ਆ ਘਰ ਤਬਾਹ ਹੋਇਆ ਹੀ ਹੈ ਜੀ। ਤੁਸੀਂ ਖਬਰ ਵੈਸੇ ਸੁਣੀ ਹੋਣੀ ਆ, ਮੇਰੇ ਖਿਆਲ 'ਚ ਸੱਤ ਕੁ ਦਿਨਾਂ ਦੀ ਗੱਲ ਹੈ, ਇੱਕ ਮਾਂ ਨੇ ਆਪਣਾ ਹੀ ਦਸ ਸਾਲਾ ਪੁੱਤਰ ਮਾਰਤਾ। ਉਹਨੂੰ ਪੇਨ ਕਿਲਰ ਦੇ ਕੇ ਜਿਉਂਦੇ ਨੂੰ ਧਰਤੀ 'ਚ ਦੱਬਤਾ, ਮਿੱਟੀ ਪੱਟ ਕੇ ਉਹ 'ਤੇ ਮਿੱਟੀ ਪਾਤੀ, ਟੋਆ ਪੱਟ ਕੇ ਧਰਤੀ 'ਚ ਦੱਬਤਾ। ਦੇਖੋ ਕਿੱਡੀ ਹੈਵਾਨੀਅਤ ਦੀ ਗੱਲ ਹੈ। ਇੱਕ ਮਾਂ ਮਾਂ ਨਹੀਂ, ਉਹ ਡਾਇਣ ਹੈ। ਜੇ ਕੋਈ ਮਜਬੂਰੀ ਹੈ ਦੱਸੋ ਖੁੱਲ੍ਹ ਕੇ, ਪਰ ਇਹਦਾ ਇਹ ਮਤਲਬ ਨਹੀਂ ਨਾ ਵੀ ਅਸੀਂ ਆਪਣੇ ਬੱਚਿਆਂ ਨੂੰ ਮਾਰ ਦਈਏ। ਤੇ ਉਸ ਮਾਂ ਦਾ ਕਿੱਡਾ ਕੁ ਦਿਲ ਆਪਣੀ ਔਲਾਦ ਨੂੰ ਮਾਰ ਕੇ ਖਾ ਗਈ, ਭਾਵ ਆਪਣੀ ਔਲਾਦ ਨੂੰ ਹੀ ਖਾ ਗਈ। ਉਸ ਦਸ ਸਾਲਾ ਬੱਚੇ ਦੀ ਲਾਸ਼ ਜਦੋਂ ਮਿਲੀ ਫਿਰ ਰੋਂਦੀ ਹੈ, ਫਿਰ ਵੇਲਾ ਹੱਥ ਥੋੜ੍ਹੀ ਆਉਂਦਾ ਜੀ।
ਮੈਂ ਬੇਨਤੀ ਕਰ ਰਿਹਾ ਸੀ, ਉਸ ਮਾਂ ਨੇ ਆਪਣੇ ਬੱਚੇ ਨੂੰ ਕਿਉਂ ਮਾਰਿਆ? ਪਤਾ ਕਿਉਂ ਮਾਰਿਆ? ਨਜਾਇਜ਼ ਸੰਬੰਧ ਸੀ, ਆਪਣੇ ਘਰ ਦੀ ਦੇਹਲੀ ਤੋਂ ਬਾਹਰ ਪੈਰ ਨਿਕਲ ਚੁੱਕਿਆ ਸੀ। ਹੁਣ ਜਦੋਂ ਬੱਚਾ ਰਸਤੇ ਵਿੱਚ ਅੜਿੱਕਾ ਬਣਨ ਲੱਗਿਆ ਤੇ ਆਪਣੇ ਹੀ ਬੱਚੇ ਨੂੰ ਮਾਰ ਦਿੱਤਾ, ਆਪਣੀ ਬਿਹਤਰ ਜ਼ਿੰਦਗੀ ਬਣਾਉਣ ਲਈ। ਬਿਹਤਰ ਕਾਹਦੀ? ਬਿਹਤਰ ਤਾਂ ਉਹੀ ਹੁੰਦੀ ਹੈ ਜਿੱਥੇ ਘਰਦਿਆਂ ਨੇ ਸਿਹਰੇ ਲਾ ਕੇ, ਜਿਹੜਾ ਕੋਈ ਵਿਆਹ ਕੇ ਲੈ ਗਿਆ, ਮਾਪਿਆਂ ਨੇ ਡੋਲੀ ਤੋਰੀ ਹੋਵੇ, ਉੱਥੇ ਹੀ ਘਰ ਵਸਦੇ ਹੁੰਦੇ ਆ, ਉਹੀ ਘਰ ਵਸਦੇ ਹੁੰਦੇ ਆ। ਆਹ ਜਿਹੜੇ ਆਪਦੇ ਚੱਕਰਾਂ 'ਚ ਕਰਾਈ ਫਿਰਦੇ ਆ ਜਾਂ ਜਿਹੜੇ ਕਰਾਉਣ ਨੂੰ ਫਿਰਦੇ ਆ, ਤੇ ਯਾਦ ਰੱਖਿਓ ਵੀ ਇਹ ਘਰ ਨਹੀਂ ਵਸਦੇ ਹੁੰਦੇ। ਇਹ ਭੇਦ ਜੇ ਪਹਿਲਾਂ ਪਹਿਲਾਂ ਹੀ ਹੁੰਦੇ ਆ ਤੇ ਇਹ ਬੰਦਾ ਕਹਿੰਦਾ ਵੀ ਮੈਂ ਲਵ ਮੈਰਿਜ ਕਰ ਲਈ ਜੀ, ਐਂ ਕਰਾ ਲਿਆ, ਉਹ ਕਰਾ ਲਿਆ, ਇਹ ਸਭ ਕੁਝ ਪਹਿਲਾਂ ਪਹਿਲਾਂ ਹੀ ਹੁੰਦਾ ਤੇ ਬਾਅਦ ਵਿੱਚ ਫਿਰ ਤਾਨੇ ਮਿਹਣੇ ਸ਼ੁਰੂ ਹੋ ਜਾਂਦੇ ਆ। ਤੇ ਜਿਵੇਂ ਜਿਵੇਂ ਫਿਰ ਜ਼ਿੰਦਗੀ ਅੱਗੇ ਵੱਧਦੀ ਆ ਤੇ ਉਵੇਂ ਉਵੇਂ ਬੰਦਾ ਫਿਰ ਡਿਵੋਰਸ ਦੇ ਵੱਲ ਵੱਧਦਾ, ਫਿਰ ਡਿਵੋਰਸ ਹੁੰਦੇ ਨੇ, ਫਿਰ ਫੈਸਲੇ ਹੁੰਦੇ ਨੇ, ਪੰਚਾਇਤਾਂ ਇਕੱਠੀਆਂ ਕਰਦੇ ਨੇ। ਤੇ ਜੇ ਅਗਲਾ ਉਹਨੂੰ ਪੁੱਛਣ ਵਾਲਾ ਹੋਵੇ ਤੇ ਕਈਆਂ ਨੇ ਤੇ ਹੁਣ ਇਹ ਕੰਮ ਜਿਹੜਾ ਹੈ ਉਹ ਕਰ ਲਿਆ, ਪੰਚਾਇਤਾਂ ਨੇ ਮਤੇ ਪਾਤੇ ਵੀ ਜਦੋਂ ਤੁਸੀਂ ਵਿਆਹ ਕਰਾਉਣ ਵੇਲੇ ਨਹੀਂ ਸਾਨੂੰ ਪੁੱਛਦੇ ਤੇ ਫੈਸਲੇ ਕਰਾਉਣ ਵੇਲੇ ਫਿਰ ਸਾਨੂੰ ਕਿਉਂ ਪੁੱਛਦੇ ਹੋ, ਆਪਦਾ ਆਪ ਹੀ ਕਰ ਲਓ ਜੋ ਕਰਦੇ ਹੋ। ਫਿਰ ਆਹ ਚੀਜ਼ਾਂ ਹੁੰਦੀਆਂ ਨੇ। ਜਿਹੜੇ ਕਹਿੰਦੇ ਆ ਨਾ ਅੱਜ ਵੀ ਮੇਰਾ ਤੇਰੇ ਬਗੈਰ ਨਹੀਂ ਸਰਦਾ, ਮੈਂ ਤੇਰੇ ਬਗੈਰ ਨਹੀਂ ਇੰਜ ਕੋਈ ਜ਼ਿੰਦਗੀ ਦਾ ਫੈਸਲਾ ਲੈਂਦਾ, ਤੇ ਯਾਦ ਰੱਖਿਓ ਫਿਰ ਬਾਅਦ ਚੋਂ ਲੋਕ ਨਾ ਅੱਖਾਂ ਦੇ ਵਿੱਚ ਘਸੁੰਨ ਦੇ ਕੇ ਰੋਂਦੇ ਆ ਤੇ ਸਾਡੀਆਂ ਜਿਹੜੀਆਂ ਭੈਣਾਂ ਗਲਤੀਆਂ ਕਰ ਲੈਂਦੀਆਂ ਤੇ ਫਿਰ ਉਹਨਾਂ ਨੂੰ ਸਾਰੀ ਜ਼ਿੰਦਗੀ ਦਾ ਪਛਤਾਉਣਾ ਪੈ ਜਾਂਦਾ। ਤੇ ਹੁਣ ਮੁੰਡਾ ਕਿਹੋ ਜਿਹਾ, ਕੀ ਕਰਦਾ, ਉਹ ਨਸ਼ਾ ਕਰਦਾ, ਕੀ ਕਰਦਾ, ਬਾਅਦ ਚ ਭੇਦ ਖੁੱਲ੍ਹਦੇ ਆ, ਪਹਿਲਾਂ ਨਹੀਂ ਖੁੱਲ੍ਹਦੇ, ਬਾਅਦ ਚ ਭੇਦ ਖੁੱਲ੍ਹਦੇ ਆ ਜਦੋਂ ਨਾਲ ਇਕੱਠੇ ਰਹਿੰਦੇ ਆ, ਫਿਰ ਪਤਾ ਲੱਗਦਾ ਵੀ ਕੀ ਹੁੰਦਾ, ਕੀ ਭਾਅ ਵਿਕਦੀ ਉਹ। ਤੇ ਮਾਪੇ ਹੋਣਗੇ ਤੇ ਆਪਣੀ ਧੀ ਲਈ ਵਧੀਆ ਕਰਨਗੇ। ਤੇ ਯਾਦ ਰੱਖਿਓ ਜੇ ਮਾਪੇ ਨੇ ਆਪਣੇ ਪੁੱਤ ਲਈ ਵਧੀਆ ਘਰ ਲੱਭਣਗੇ, ਵਧੀਆ ਨੂੰਹ, ਇੱਜ਼ਤਦਾਰ ਨੂੰਹ ਲੈ ਕੇ ਆਉਣਗੇ। ਤੇ ਹਾਲਾਂਕਿ ਕੱਲ੍ਹ ਨੂੰ ਲੋਕ ਵੀ ਕਹਿ ਦਿੰਦੇ ਆ ਵੀ ਇਹ ਤਾਂ ਜੀ ਪਤਾ ਨਹੀਂ ਕਿਹੜੇ ਖਾਨਦਾਨ ਚੋਂ ਹੈ। ਬਹੁਤ ਗੱਲਾਂ ਸਾਡੇ ਸਮਾਜ 'ਚ ਹੁੰਦੀਆਂ ਨੇ, ਮੈਂ ਇੱਥੇ ਖੁੱਲ੍ਹ ਕੇ ਨਹੀਂ ਬਿਆਨ ਕਰ ਸਕਦਾ। ਤੁਸੀਂ ਸਾਰੇ ਸਮਝਦਾਰ ਹੀ ਹੋ, ਸਾਰਾ ਕੁਝ ਪ੍ਰਚਾਰਕਾਂ ਤੋਂ ਨਾ ਘਾਇਆ ਕਰੋ, ਥੋੜ੍ਹਾ ਜਿਹਾ ਆਪ ਵੀ ਰੱਖਿਆ ਕਰੋ ਗਿਆਨ ਮਾੜਾ ਮੋਟਾ ਵੀ ਹਾਂ ਕੀ ਹੁੰਦਾ ਹੈ। ਸਾਰੇ ਤੁਸੀਂ ਦੁਨੀਆ ਦੇ ਵਿੱਚ ਹੀ ਵਿਚਰਦੇ ਹੋ, ਕੋਈ ਬਾਹਰਲੇ ਗ੍ਰਹਿ ਤੋਂ ਨਹੀਂ ਆਏ, ਪਤਾ ਹੀ ਹੈ ਤੁਹਾਨੂੰ ਕੀ ਹੁੰਦਾ। ਸਮਝਦਾਰੀ ਉਹ ਹੁੰਦੀ ਹੈ ਜਿਹੜਾ ਸੁਣ ਕੇ ਸਮਝਦਾਰ ਬਣ ਜੇ, ਜਿਹੜਾ ਸੁਣ ਕੇ ਵੀ ਸਮਝਦਾਰ ਨਾ ਬੰਦੇ ਬਣੇ, ਉਹਦੇ ਵਰਗਾ ਕੋਈ ਮੂਰਖ ਬੰਦਾ ਨਹੀਂ ਹੈਗਾ। ਸੋ ਮੈਂ ਬੇਨਤੀਆਂ ਕਰ ਰਿਹਾ ਸੀ ਵੀ ਔਰਤ ਦੀਆਂ ਇਹ ਆਦਤਾਂ ਘਰ ਤਬਾਹ ਕਰ ਦਿੰਦੀਆਂ ਨੇ, ਯਾਦ ਰੱਖਿਓ ਉਹਨਾਂ ਵਿੱਚੋਂ ਵੀ ਇੱਕ ਆਦਤ ਹੈ ਜੀ। ਜੇਕਰ ਕੋਈ ਔਰਤ ਦੇਰ ਨਾਲ ਜਾਗਦੀ ਹੈ ਤਾਂ ਉਸ ਘਰ ਦੀ ਖੁਸ਼ਹਾਲੀ ਖਰਾਬ ਹੋ ਜਾਂਦੀ ਹੈ, ਯਾਦ ਰੱਖਿਓ ਉਹ ਘਰ ਦੇ ਵਿੱਚ ਬਰਕਤਾਂ ਨਹੀਂ ਆਉਂਦੀਆਂ ਜੀ। ਜੇਕਰ ਕੋਈ ਔਰਤ ਬਿਨਾਂ ਇਸ਼ਨਾਨ ਕੀਤੇ ਰਸੋਈ ਦਾ ਕੰਮ ਕਰਦੀ ਹੈ ਤਾਂ ਘਰ ਦੀ ਸੁੱਖ ਸ਼ਾਂਤੀ ਨਸ਼ਟ ਹੋਣ ਲੱਗਦੀ ਹੈ, ਇਹ ਗੱਲ ਵੀ ਯਾਦ ਰੱਖਿਓ ਜੀ। ਜੇ ਕੋਈ ਔਰਤ ਘਰ ਦੀ ਕਿਸੇ ਨਾਲ ਪਿਆਰ ਨਾਲ ਬੈਠੇ ਨਾ, ਰਲੇ ਨਾ, ਮਿਲੇ ਨਾ, ਹਮੇਸ਼ਾ ਨੱਕ ਤੇ ਗੁੱਸਾ ਰੱਖੀ ਰੱਖੇ, ਹਮੇਸ਼ਾ ਗੁੱਸਾ, ਹਮੇਸ਼ਾ ਕਿਸ ਹਰ ਇੱਕ ਨੂੰ ਗੁੱਸੇ ਨਾਲ ਬੋਲੇ, ਤੇ ਯਾਦ ਰੱਖਿਓ ਫਿਰ ਉਹ ਔਰਤਾਂ ਕਦੇ ਘਰ ਨਹੀਂ ਚੰਗੀ ਤਰ੍ਹਾਂ ਵਸਾ ਪਾਉਂਦੀਆਂ, ਤੇ ਨਾ ਹੀ ਉਹਨਾਂ ਦੀ ਆਂਢ ਗੁਆਂਢ 'ਚ ਬਣਦੀ ਹੁੰਦੀ ਹੈ ਤੇ ਨਾ ਹੀ ਰਿਸ਼ਤੇਦਾਰੀਆਂ 'ਚ ਬਣਦੀ ਹੁੰਦੀ ਹੈ।
ਯਾਦ ਰੱਖਿਓ ਇਹ ਗੱਲ। ਬੜੀਆਂ ਸਾਡੀਆਂ ਭੈਣਾਂ ਨੇ, ਔਰਤਾਂ ਨੇ, ਜਿਹੜੀਆਂ ਮਾਤਾਵਾਂ, ਜਿਹੜੀਆਂ ਵਧੀਆ ਤਰੀਕੇ ਨਾਲ ਔਰਤਾਂ ਘਰ ਦੀਆਂ ਬਣਾ ਕੇ ਰੱਖਦੀਆਂ ਨੇ, ਆਸੇ-ਪਾਸੇ ਆਂਢ ਗੁਆਂਢ 'ਚ ਆਹ ਬੀਬੀ ਨਾਲ, ਉਹਦੇ ਨਾਲ, ਉਹਦੇ ਨਾਲ ਬਹੁਤਾ ਪਿਆਰ ਹੈ, ਉਹਦੇ ਨਾਲ, ਤੇ ਰਿਸ਼ਤੇਦਾਰੀਆਂ 'ਚ ਵੀ ਤੇ ਬਹੁਤਾ ਜ਼ਿਆਦਾ ਪਿਆਰ ਵੀ, ਹਾਂਜੀ ਇਹਨਾਂ ਨਾਲ ਵੀ ਪਿਆਰ ਹੈ। ਵਿਖਾਵੇ ਦਾ ਨਹੀਂ, ਦਿਲੋਂ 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 ਜਿਹਨੂੰ ਆਪਾਂ ਕਹਿੰਦੇ ਆ ਉਹ ਪਿਆਰ ਵੀ ਆਪਾਂ ਨੂੰ ਜਿਹੜਾ ਮੰਨ ਕੇ ਚੱਲਦਾ, ਜਿਹੜਾ ਸੋਚ ਕੇ ਚੱਲਦਾ ਵੀ ਨਹੀਂ ਯਾਰ ਆਪਾਂ ਨੂੰ ਕਿਤੇ ਕਿਸੇ ਵੇਲੇ ਵੀ ਕਿਸੇ ਨਾਲ ਲੋੜ ਪੈ, ਆਪਾਂ ਮੂੰਹ ਮੋਟੇ ਕਰਕੇ ਕੀ ਕਰਾਂਗੇ, ਪਤਾ ਨਹੀਂ ਕਿਸੇ ਨੇ ਅੱਜ ਤੁਰ ਜਾਣਾ, ਕਿਸੇ ਨੇ ਕੱਲ੍ਹ ਨੂੰ ਤੁਰ ਜਾਣਾ, ਕੀ ਫਾਇਦਾ, ਬਾਅਦ ਵਿੱਚ ਰੋਇਆਂ ਦਾ ਕੀ ਫਾਇਦਾ। ਤੇ ਜੇ ਅੱਜ ਕੋਈ ਮੁਫਾਦ ਨੇ ਤਾਂ ਉਹਨਾਂ ਨੂੰ ਬੈਠ ਕੇ ਨਿਪਟਾਓ, ਤੇ ਇਹ ਨਾ ਹੋਵੇ ਵੀ ਅਸੀਂ ਪਛਤਾਉਂਦੇ ਰਹੀਏ, ਅਗਲਾ ਕੱਲ੍ਹ ਦੁਨੀਆ ਤੋਂ ਤੁਰ ਜੇ ਤੇ ਬਾਅਦ ਵਿੱਚ ਫਿਰ ਚੰਗੇ ਕਹਿਣ ਦਾ ਕੋਈ ਫਾਇਦਾ ਨਹੀਂ। ਚੰਗਾ ਕਹਿਣਾ ਤੇ ਮੂੰਹ ਤੇ ਕਹੋ, ਪਿੱਠ ਪਿੱਛੋਂ ਵੀ ਨਾ ਕਹੋ। ਤੇ ਜੇ ਮਾੜਾ ਕਹਿਣਾ, ਜੇ ਕੋਈ ਔਗਣ ਹੈ ਤਾਂ ਉਹਦੇ ਮੂੰਹ ਤੇ ਗੱਲ ਕਰੋ, ਉਹਦੇ ਨਾਲ ਪਿਆਰ ਨਾਲ ਗੱਲ ਕਰੋ, ਉਹਨੂੰ ਸਮਝਾਓ ਭਾਈ ਇਹ ਗੱਲ ਗਲਤ ਹੈ। ਜਿਹੜੀਆਂ ਔਰਤਾਂ ਨੇ ਘਰ ਸਾਂਭਣਾ ਹੁੰਦਾ ਨਾ, ਉਹ ਘਰ ਸਾਂਭ ਲੈਂਦੀਆਂ ਨੇ। ਜਿਹੜੀਆਂ ਔਰਤਾਂ ਨੇ ਘਰ ਵਿਗਾੜਨਾ ਹੁੰਦਾ ਤੇ ਉਹ ਫਿਰ ਵਿਗਾੜ ਦਿੰਦੀਆਂ ਨੇ, ਫਿਰ ਵਸੇ ਹੋਏ ਪਰਿਵਾਰਾਂ ਨੂੰ ਵੀ ਅੱਡ ਕਰ ਦਿੰਦੀਆਂ ਨੇ। ਜਿਨ੍ਹਾਂ ਨੇ ਸਾਂਭਣਾ ਹੋਵੇ ਉਹ ਅੱਡ ਹੋਏ ਪਰਿਵਾਰਾਂ ਨੂੰ ਵੀ ਇੱਕ ਕਰ ਦਿੰਦੀਆਂ ਹੁੰਦੀਆਂ ਨੇ। ਮੇਰੇ ਧਿਆਨ ਦੇ ਵਿੱਚ ਗੱਲ ਆ ਗਈ, ਬੜੀ ਪੁਰਾਣੀ ਗੱਲ ਹੈ। ਹੁਣ ਘਰ ਦੇ ਵਿੱਚ ਇੱਕ ਨਿਊ ਨੂੰਹ ਜਿਹੜੀ ਹੈ ਵਿਆਹ ਕੇ ਆਈ ਸੀ। ਹੁਣ ਘਰ ਦਾ ਪਰਿਵਾਰ ਹੈਗੇ ਸੁੱਖ ਨਾਲ ਉਹ ਅਠਾਰਾਂ ਉੱਨੀ ਜਾਣੇ ਸੀ, ਚਾਚੇ ਤਾਇਆਂ ਦੇ ਪੁੱਤ ਵਿੱਚ ਹੀ ਚਾਚੇ ਤਾਏ, ਉਹ ਸਾਰੇ ਅਲੱਗ-ਅਲੱਗ ਹੋਏ ਹੋਏ ਸੀ, ਪਾਟੇ ਹੋਏ ਸੀ। ਤੇ ਜਦੋਂ ਉਹ ਆਈ ਤੇ ਉਹਦੀ ਸੱਸ ਨੇ ਕਿਹਾ, ਪੁੱਤਰ ਇਹਨਾਂ ਨਾਲ ਨਹੀਂ ਆਪਣੀ ਬਣਦੀ, ਇਹਨਾਂ ਨਾਲ ਨਹੀਂ ਬਣਦੀ, ਇਹਨਾਂ ਦੇ ਜਾਣਾ, ਇਹਨਾਂ ਦੇ ਨਹੀਂ ਜਾਣਾ। ਤੁਹਾਨੂੰ ਪਤਾ ਫਿਰ ਬੁੜੀਆਂ ਇਹੋ ਜਿਹਾ ਸਿਸਟਮ ਬਾਹਲਾ ਕਰਦੀਆਂ ਹੁੰਦੀਆਂ ਨਾ ਨਵੀਂ ਨੂੰਹ ਤੇ, ਫਿਰ ਰੋਹਬ ਜਿਹਾ ਜਮਾਉਂਦੀਆਂ ਹੁੰਦੀਆਂ ਕੁਛ। ਤੇ ਤੇ ਕਹਿਣ ਤੋਂ ਭਾਵ ਉਹ ਬੱਚੀ ਨੇ, ਉਹ ਭੈਣ ਨੇ ਇੱਕੋ ਗੱਲ ਸੋਚੀ ਵੀ ਇਹਨਾਂ ਨੂੰ ਇਕੱਠੇ ਕਰਨਾ ਆਪਾਂ, ਮੈਂ ਇਕੱਠਾ ਕਰੂੰਗੀ। ਉਹ ਹੁਣ ਐਡਾ ਵੱਡਾ ਕੰਮ ਸੀ, ਹੁਣ ਇਕੱਲੀ ਦੇ ਵੱਸ ਦਾ ਕਰਨ ਦਾ ਕੰਮ ਨਹੀਂ ਸੀ। ਤੇ ਉਹਨੇ ਕੀ ਕੀਤਾ ਜੀ, ਉਹਦੇ ਕੋਲੇ ਉਹਦੀ ਚੰਗਿਆਈ ਕਰਿਆ ਕਰੇ, ਉਹਦੇ ਕੋਲ ਉਹਦੀ ਚੰਗਿਆਈ ਕਰਿਆ ਕਰੇ ਵੀ ਉਹ ਤਾਂ ਤੁਹਾਡੇ ਬਾਰੇ ਬਹੁਤ ਚੰਗਾ ਕਹਿੰਦੇ ਆ ਜੀ। ਇੱਕ ਦਿਨ ਸਮਾਂ ਆਇਆ, ਮੌਕਾ ਆਇਆ ਤੇ ਚਲੋ ਉਸ ਧੀ ਦੇ, ਉਸ ਭੈਣ ਦੇ ਉਪਰਾਲੇ ਨਾਲ ਉਹ ਪੂਰਾ ਪਰਿਵਾਰ ਇਕੱਠਾ ਹੋ ਗਿਆ। ਇਹ ਹੁੰਦਾ ਘਰ ਨੂੰ ਜੋੜਨਾ ਸੁਚੱਜੀ ਔਰਤ ਦੇ ਕੰਮ। ਤੇ ਯਾਦ ਰੱਖਿਓ, ਜਿਹੜੀਆਂ ਸਿਆਣੀ ਮੱਤ ਵਾਲੀਆਂ ਸੁਆਣੀਆਂ ਧੀਆਂ ਹੁੰਦੀਆਂ ਨੇ ਨਾ, ਉਹ ਟੁੱਟੇ ਹੋਇਆਂ ਨੂੰ ਵੀ ਜੋੜ ਦਿੰਦੀਆਂ ਨੇ। ਤੇ ਜਿਹੜੀਆਂ ਹੁੰਦੀਆਂ ਨੇ ਆਪ ਮੁਹਾਰੀਆਂ, ਉਹ ਟੁੱਟੇ ਹੋਏ ਪਰਿਵਾਰਾਂ ਨੂੰ ਜੋੜਨਾ ਤੇ ਗੱਲ ਦੂਰ ਦੀ ਗੱਲ, ਉਹ ਜੁੜੇ ਹੋਏ ਪਰਿਵਾਰਾਂ ਨੂੰ ਵੀ ਵਖੇਰ ਦਿੰਦੀਆਂ ਨੇ। ਇਹ ਯਾਦ ਰੱਖਿਆ ਜੇ। ਸੋ ਇਸ ਕਰਕੇ ਔਰਤਾਂ ਆਪਣੇ ਜੇ ਕੰਮ ਕਾਜ ਨੂੰ ਤੇ ਵਧੀਆ ਤਰੀਕੇ ਨਾਲ ਕਰਨਗੀਆਂ ਤੇ ਘਰ ਦੇ ਵਿੱਚ ਬਰਕਤਾਂ ਫੇਰ ਹੀ ਆਉਂਦੀਆਂ ਨੇ ਹਰ ਇੱਕ ਪਰਿਵਾਰ। ਮੈਂ ਨਹੀਂ ਕਹਿੰਦਾ ਵੀ ਔਰਤ ਤੁਸੀਂ ਰੋਹਬ ਜਮਾਓ, ਔਰਤ ਕੋਈ ਜਿਹੜਾ ਹੈ ਉਹਨੂੰ ਅਸੀਂ ਦਬਾ ਕੇ ਰੱਖਣਾ ਨਹੀਂ। ਔਰਤ ਨੂੰ ਬਣਨ ਦਾ ਹੱਕ ਦਿਓ, ਉਹਦਾ ਮਾਣ ਸਤਿਕਾਰ ਉਹਦਾ ਦਿਓ। ਔਰਤ ਜਿਹੜੀ ਹੈ ਉਹ ਘਰ ਨੂੰ ਬੰਨ੍ਹਣ ਵਾਲੀ ਹੈ ਤੇ ਉਹ ਸੁਚੱਜੀ ਬਣਨ ਦੇ ਵਿੱਚ ਉਹਦਾ ਸਾਥ ਦਿਓ। ਮੈਂ ਬੰਦਿਆਂ ਨੂੰ ਵੀ ਇਹ ਗੱਲ ਕਹਿਣਾ, ਇਹ ਨਾ ਸੋਚੋ ਵੀ ਇਕੱਲੇ ਔਰਤ ਲਈ ਹੈ, ਨਹੀਂ ਨਹੀਂ। ਔਰਤਾਂ ਜੇ ਆਪਦੀਆਂ ਔਰਤਾਂ ਆਪਣੀਆਂ ਆਦਤਾਂ ਠੀਕ ਕਰਨਗੀਆਂ ਤੇ ਬੰਦਿਆਂ ਨੂੰ ਵੀ ਸੁਧਰਨਾ ਪਊਗਾ। ਇਹ ਨਾ ਹੋਵੇ ਯਾਦ ਰੱਖਿਆ ਕਰੋ। ਸੋ ਪਿਆਰਿਓ, ਜਿੱਥੇ ਪਾਤਸ਼ਾਹ ਨੇ ਔਰਤ ਨੂੰ ਸਨਮਾਨ ਦਿੱਤਾ, ਉੱਥੇ ਔਰਤ ਨੂੰ ਸੁਚੱਜੀ ਬਣਨ ਦਾ ਵੀ ਉਪਦੇਸ਼ ਦਿੱਤਾ ਹੈ। ਇਹ ਨਾ ਭੁੱਲਿਓ ਕਦੇ। ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਇਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ, ਗੁਰਬਾਣੀ ਦੇ ਬਚਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।